ਹੁਣ ਇਹ ਇਹਦਾ ਤੇਲ ਆ ਜੀ ਮੇਰੇ ਹੱਥ 'ਚ ਸਫੈਦੇ, ਜਿਨ੍ਹਾਂ ਦੇ ਜੋੜਾਂ 'ਚ ਦਰਦ ਆ, ਇਹਦਾ ਤੇਲ ਦੀ ਮਾਲਿਸ਼ ਕਰਕੇ ਉੱਪਰ ਗਰਮ ਪੱਟੀ ਬੰਨ੍ਹ ਕੇ ਤੁਸੀਂ ਰਾਤ ਨੂੰ ਸੌਂ ਜਾਓ, ਸਵੇਰ ਤੱਕ ਦਰਦ ਗਾਇਬ ਆ।
ਅੱਛਾ, ਸਫੈਦੇ ਦਾ।
ਕਹਿੰਦੇ ਸਿਰ ਦਰਦ ਨਹੀਂ ਹਟਦਾ, ਪੁੜਪੜੀਆਂ ਵੱਜਣੋਂ ਨਹੀਂ ਹਟਦੀਆਂ ਆਹ ਚੀਜ਼ਾਂ ਸਾਡੀਆਂ। ਇੱਥੋਂ ਦਰਦ ਉੱਠਦਾ, ਅੱਖਾਂ 'ਚ ਆ ਜਾਂਦਾ। ਤੇਲ ਲਓ ਥੋੜ੍ਹਾ ਜਿਹਾ, ਵੈਸਲੀਨ ਵਾਂਗੂ ਜਿਵੇਂ ਆਪਾਂ ਲਾਉਂਦੇ ਆ ਹਨਾ, ਕੋਈ ਬਾਮ ਲਾਉਂਦੇ ਆ, ਉੱਦਾਂ ਲਾ ਕੇ ਇਹਨੂੰ ਛੱਡ ਦਿਓ। 2 ਤੋਂ 3 ਮਿੰਟਾਂ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਸਿਰ ਦਰਦ ਆ ਉਹ ਵੀ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਮੈਨੂੰ ਪ੍ਰੋਬਲਮ ਕੰਨਾਂ ਦੀ ਪ੍ਰੋਬਲਮ ਆ।
ਕੰਨਾਂ ਦੀ ਪ੍ਰੋਬਲਮ?
ਹਾਂਜੀ, ਮੈਂ ਪਹਿਲਾਂ ਮਸ਼ੀਨ ਲਾਈ ਸੀ ਅਤੇ ਸਾਰੇ ਡਾਕਟਰ ਕਹਿੰਦੇ ਸੀ ਜੀ ਮਸ਼ੀਨ ਲੱਗਣੀ ਆ, ਅਤੇ ਇੱਥੋਂ ਮੈਂ ਆਇਆ ਤਾਂ ਉਹ ਹੋਮੋਪੈਥਿਕ ਦੀ ਦਵਾਈ ਨਾਲ ਮੈਨੂੰ ਫਰਕ ਪਿਆ।
ਹੁਣ ਤਾਂ ਤੁਸੀਂ ਮਸ਼ੀਨ ਲਾਈ ਨਹੀਂ ਹੋਈ।
ਹਾਂ, ਮੈਂ ਉਤਾਰਤੀ ਆ, ਮੇਰੇ ਘਰ ਪਈ ਆ, ਨਾਗ ਸਿਰਤੀ ਆ, ਉਹ ਮੈਂ 25,000 ਦੀ ਲਵਾਈ ਸੀ।
ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ 75 ਸਾਲ ਦੀ।
75 ਸਾਲ ਦੀ ਉਮਰ 'ਚ ਤੁਹਾਡੇ ਮਸ਼ੀਨ ਉੱਤਰ ਗਈ।
ਹੁਣ ਥੋੜ੍ਹਾ ਥੋੜ੍ਹਾ ਸੁਣਨ ਲੱਗ ਪਿਆ। ਹਾਂ,
ਤੇ ਤੁਹਾਨੂੰ ਇੱਥੇ ਕਿੰਨੇ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਜਦੋਂ ਤੁਸੀਂ ਇੱਥੋਂ ਨੁਸਖਾ ਫਾਰਮੂਲਾ ਲੈ ਕੇ ਗਏ?
ਮੈਨੂੰ ਜਦੋਂ ਮੈਂ ਇੱਥੋਂ ਲਿਆ ਤਾਂ ਮੈਨੂੰ ਹਫ਼ਤੇ ਦੇ ਵਿੱਚ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ।
ਕੀ ਫਰਕ ਪਿਆ? ਸਭ ਤੋਂ ਪਹਿਲਾਂ ਕਿਹੜਾ ਫਰਕ ਮਹਿਸੂਸ ਹੋਇਆ?
ਫਰਕ ਇਹ ਆ ਵੀ ਆਹ ਕੰਨ ਦੇ ਜਿਹੜੇ ਬੰਦ ਹੋਇਆ ਸੀ, ਇਹ ਖੁੱਲ੍ਹਣਾ ਸ਼ੁਰੂ ਹੋ ਗਿਆ।
ਹਾਂਜੀ, ਕਿੰਨੀਆਂ ਕੁ ਆਵਾਜ਼ਾਂ ਮਾਰਨੀਆਂ ਪੈਂਦੀਆਂ ਸੀ ਪਹਿਲਾਂ ਇਹਨਾਂ ਨੂੰ?
ਦੋ ਤਿੰਨ ਵਾਰੀ ਵੱਧੇ ਤਾਂ ਜੇ ਲਾਗੇ ਜਾ ਕੇ ਫੜਨਾ ਹੀ ਪੈਂਦਾ ਸੀ ਵੀ ਮੁੜਿਆ ਮੁੜਿਆ।
ਮਤਲਬ ਰਾਤੋਂ ਰਾਤ ਦਰਦਾਂ ਨੂੰ ਗਾਇਬ ਕਰਨ ਵਾਲਾ ਇਹ ਮਰਹਮ ਵੀ ਹੈ, ਤੇਲ ਵੀ ਹੈ, ਦਵਾਈ ਵੀ ਹੈ, ਸਾਰੀਆਂ ਚੀਜ਼ਾਂ ਨੇ।
ਸਾਰੀਆਂ ਚੀਜ਼ਾਂ ਹੀ ਨੇ ਜੀ ਇਹ।
ਇਹਨਾਂ ਦੇ ਪੱਤਿਆਂ ਬਾਬਤ ਅਸੀਂ ਤੁਹਾਨੂੰ ਦੱਸਾਂਗੇ ਕਿ ਇਹਦੇ ਪੱਤੇ ਹੈਗੇ ਨੇ, ਕੁਦਰਤ ਨੇ, ਪਰਮਾਤਮਾ ਨੇ ਕਿੰਨੇ ਕੁ ਗੁਣਕਾਰੀ ਬਣਾਏ ਨੇ। ਭੈਣਾਂ ਨੂੰ ਕੀ ਫਾਇਦਾ ਹੋਣ ਵਾਲਾ ਸਫੈਦੇ ਦਾ?
ਦੋ ਤਿੰਨ ਪੱਤੇ ਲੈ ਕੇ ਕਾੜਾ ਬਣਾ ਕੇ ਸਵੇਰੇ ਸ਼ਾਮ ਪੀਣ ਨਾਲ ਇਹ ਚਰਬੀ ਨੂੰ ਖੋਰ ਦਿੰਦੇ ਨੇ, ਰਸੌਲੀਆਂ ਬਣ ਜਾਂਦੀਆਂ ਨੇ ਕਿਸੇ ਵੀ ਤਰ੍ਹਾਂ ਦੀਆਂ ਤੇ ਉਹਨਾਂ ਨੂੰ ਖਤਮ ਕਰ ਦਿੰਦਾ। ਜਿਵੇਂ ਲੇਡੀਜ਼ ਨੂੰ ਲਕੋਰੀਆ ਆ ਜਾਂਦਾ, ਲਕੋਰੀਆ ਨਾਲ ਲਾਗਾ ਲੱਗਣ ਲੱਗ ਜਾਂਦਾ ਤੇ ਇਹਦਾ ਤੇਲ ਲਾ ਕੇ ਤੇ ਉਹ ਖਤਮ ਹੋ ਜਾਂਦੀ ਆ, ਇਚਿੰਗ ਵਗੈਰਾ ਜਿਹੜੀ ਹੁੰਦੀ ਆ।
ਜਿਨ੍ਹਾਂ ਦੀ ਛਾਤੀ ਜਾਮ ਹੋ ਗਈ, ਜਿਨ੍ਹਾਂ ਨੂੰ ਜ਼ੁਕਾਮ ਰਹਿੰਦਾ, ਇਹਦੇ 5 ਤੋਂ 6 ਬੂੰਦਾਂ ਗਰਮ ਪਾਣੀ ਦੇ ਵਿੱਚ ਪਾ ਕੇ ਉੱਪਰ ਕੱਪੜਾ ਲੈ ਕੇ ਇਹਦੀ ਭਾਫ ਲੈਣੀ ਆ, ਸਟੀਮ ਲੈਣੀ ਆ ਅਸੀਂ, ਪਹਿਲੇ ਦਿਨ ਤੋਂ ਹੀ ਠੀਕ ਹੋਣੀ ਸ਼ੁਰੂ ਹੋ ਜੂ।
ਮਤਲਬ ਵੈਸਲੀਨ ਨੂੰ ਰਿਪਲੇਸ ਕਰ ਦੂਗੀ ਇਹ ਕੁਦਰਤੀ ਢੰਗ ਨਾਲ।
ਜੀ ਜੀ ਜੀ, ਕੁਦਰਤੀ ਢੰਗ ਨਾਲ।
ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ ਜੀ, ਜਾਂ ਜਿਨ੍ਹਾਂ ਕੋਲ ਇਹ ਸਫੈਦੇ ਦੇ ਦਰਖਤ ਨਹੀਂ ਹੈਗੇ ਜਿਸ ਇਲਾਕੇ ਦੇ ਵਿੱਚ ਜਾਂ ਜਿਸ ਥਾਂ ਤੇ ਪੰਜਾਬੀ ਬੈਠੇ ਨੇ, ਫਿਰ ਉਹ ਕੀ ਕਰਨ ਜੀ?
ਉਹ ਸਾਡੇ ਕੋਲ ਅਰਕ ਹੁੰਦੇ ਆ ਫਰੂਕੀ ਸਾਹਿਬ,
ਅਰਕ ਪਾਵਰਫੁਲ ਚੀਜ਼ ਹੈਗੀ ਜੀ। ਅਰਕ ਕੀ ਹੁੰਦਾ?
ਪਾਣੀ ਚੋਂ ਵੀ ਪਾਣੀ ਕੱਢਣਾ। ਜਿਹੜੇ ਇਹ ਅਰਕ ਨੇ ਜਦੋਂ ਅਸੀਂ ਦਿੰਨੇ ਆ ਫਰੂਕੀ ਸਾਹਿਬ, ਇਹ ਅੰਦਰਲੀਆਂ ਜਿਹੜੀਆਂ ਪ੍ਰੋਬਲਮਸ ਹੁੰਦੀਆਂ, ਅੰਦਰਲੀ ਜਿਹੜੀ ਇਨਫੈਕਸ਼ਨ ਹੁੰਦੀ ਆ ਉਹਨੂੰ ਠੀਕ ਕਰਦੀ ਆ। ਇਹ ਇਦਾਂ ਕਰਕੇ ਇਦਾਂ ਬੂੰਦਾਂ ਲੈਣੀਆਂ ਹੁੰਦੀਆਂ ਨੇ। ਆ ਦੇਖੋ, ਕੋਈ ਵੀ ਬੱਚਾ, ਬਜ਼ੁਰਗ, ਕੋਈ ਵੀ ਉਮਰ ਦਾ ਇਹਨੂੰ ਲੈ ਸਕਦਾ।
ਜਿਸ ਤਰੀਕੇ ਨਾਲ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ ਹੈ, ਤਾਂ ਅਜਿਹੇ ਦੇ ਵਿੱਚ ਦਰਖਤਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਦਰਖਤਾਂ ਦੇ ਉੱਤੇ ਅਸੀਂ ਕਈ ਵਾਰ ਇਹ ਕਹਾਵਤ ਲਾਗੂ ਕਰ ਦਿੰਦੇ ਹਾਂ ਕਿ ਦਰਖਤਾਂ ਦੇ ਵਿੱਚੋਂ ਸਫੈਦੇ ਨੂੰ ਕੌਣ ਪੁੱਛਦਾ ਹੈ। ਮਹਿਜ਼ ਸਫੈਦੇ ਨੂੰ ਅਸੀਂ ਇਸਤੇਮਾਲ ਕਰਦੇ ਹਾਂ ਆਪਣੇ ਕਾਰੋਬਾਰੀ ਲਿਹਾਜ਼ ਨਾਲ। ਫਰਨੀਚਰ ਦੇ ਵਿੱਚ ਸਫੈਦੇ ਦੀ ਜਿਹੜੇ ਅਸੀਂ ਕਹਿ ਲਈਏ ਬੋਰਡ ਵਗੈਰਾ ਉਹ ਤਿਆਰ ਹੁੰਦੇ ਨੇ। ਪਰ ਅੱਜ ਜਦੋਂ ਅਸੀਂ ਤੁਹਾਨੂੰ ਸਫੈਦੇ ਦੀਆਂ ਕੁਝ ਕੁ ਗੱਲਾਂ ਬਾਬਤ ਜਾਣੂ ਕਰਵਾਵਾਂਗੇ, ਇਹਨਾਂ ਦੇ ਪੱਤਿਆਂ ਬਾਬਤ ਅਸੀਂ ਤੁਹਾਨੂੰ ਦੱਸਾਂਗੇ ਕਿ ਇਹਦੇ ਪੱਤੇ ਹੈਗੇ ਨੇ, ਕੁਦਰਤ ਨੇ, ਪਰਮਾਤਮਾ ਨੇ ਕਿੰਨੇ ਕੁ ਗੁਣਕਾਰੀ ਬਣਾਏ ਨੇ। ਔਰ ਇਹਨਾਂ ਦੀਆਂ ਖਾਸ ਕਰਕੇ ਇਹ ਟੋਪੀਆਂ ਬਚਪਨ ਦੇ ਵਿੱਚ ਜਿਹੜੇ ਲੋਕ ਮੈਨੂੰ ਲੱਗਦਾ ਰਿਲੇਟ ਕਰ ਜਾਣਗੇ, ਇਹਨਾਂ ਟੋਪੀਆਂ ਦੇ ਨਾਲ ਅਸੀਂ ਖੇਡਦੇ ਹੁੰਦੇ ਸੀ, ਤਾਂ ਇਹਨਾਂ ਦਾ ਕੀ ਕੰਮ ਹੈ। ਸਾਡੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ। ਗੱਲਬਾਤ ਕਰਾਂਗੇ ਅਸੀਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਜੋ ਤੁਸੀਂ ਅੱਜ ਫਿਰ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਸਫੈਦਾ ਹੈ, ਅਗਰ ਇਹਦੇ ਗੁਣ ਸਾਨੂੰ ਪਤਾ ਲੱਗ ਜਾਣ ਤੇ ਘਰ ਘਰ ਲੋਕ ਸਫੈਦੇ ਲਾਉਣੇ ਸ਼ੁਰੂ ਕਰ ਦੇਣ।
ਸਫੈਦੇ ਦੇਖੋ ਘਰ ਘਰ ਤਾਂ ਫਰੂਕੀ ਸਾਹਿਬ ਚਲੋ ਬਹੁਤ ਘੱਟ ਲੱਗਦਾ, ਪਰ ਜੇ ਦੇਖਿਆ ਜਾਵੇ ਤਾਂ ਸਫੈਦੇ ਹੈ ਹੀ ਬਹੁਤ ਸਾਡੇ ਪੰਜਾਬ 'ਚ। ਹਰ ਇੱਕ ਨਹਿਰ ਦੇ ਉੱਤੇ, ਹਰ ਇੱਕ ਘਰ ਦੇ ਉੱਤੇ, ਹਰ ਇੱਕ ਪਲਾਟ ਦੇ ਵਿੱਚ ਸਫੈਦੇ ਸਫੈਦਾ ਦਿਖੂਗਾ, ਪਰ ਲੋਕਾਂ ਨੂੰ ਇਹਦੇ ਗੁਣਾਂ ਬਾਰੇ ਨਹੀਂ ਪਤਾ, ਇਹਦੇ ਗੁਣ ਕੀ ਨੇ। ਅੱਜ ਇਹਦੇ ਗੁਣਾਂ ਬਾਰੇ ਆਪਾਂ ਜਾਣੂ ਕਰਾਵਾਂਗੇ ਲੋਕਾਂ ਨੂੰ। ਜਿਹੜਾ ਤੁਸੀਂ ਆਮ ਹੀ ਸਫੈਦੇ ਨੂੰ ਫਰਨੀਚਰ ਬਣਾਉਣ ਲਈ ਰੱਖ ਲਿਆ, ਉਹਦੇ ਤੋਂ ਅਸੀਂ ਅੱਜ ਆਪਣੀਆਂ ਬਿਮਾਰੀਆਂ ਦਾ ਛੁਟਕਾਰਾ ਕਿਵੇਂ ਪਾ ਸਕਦੇ ਹਾਂ। ਸਭ ਤੋਂ ਭਿਆਨਕ ਬਿਮਾਰੀ ਜਿਹਨੂੰ ਕਹਿ ਦਿੰਦੇ ਲੰਗਸ ਪ੍ਰੋਬਲਮ।
ਲੰਗਸ ਪ੍ਰੋਬਲਮ ਮਤਲਬ
ਫੇਫੜਿਆਂ ਦੀ ਇਨਫੈਕਸ਼ਨ, ਜਿਹੜੇ ਕਹਿੰਦੇ ਨੇ ਫੇਫੜੇ ਸਾਨੂੰ ਦਮੇ ਦੀ ਪ੍ਰੋਬਲਮ ਹੋ ਗਈ, ਸਾਨੂੰ ਸਾਹ ਬਹੁਤ ਜ਼ਿਆਦਾ ਚੜ੍ਹਦਾ ਜਦੋਂ ਵੀ। ਹੁਣ ਦੇਖੋ ਮੈਂ ਕਿਉਂ ਲਿਆਇਆ ਜੀ ਅੱਜ ਇਹ, ਸਿਆਲਾਂ ਦਾ ਟਾਈਮ ਆ, ਠੰਡ ਦਾ ਟਾਈਮ ਸ਼ੁਰੂ ਹੋ ਗਈ।
ਜੀ ਜੀ,
ਹੁਣ ਜਿੰਨੇ ਵੀ ਜਾਣੀ ਜਿਨ੍ਹਾਂ ਦੇ ਫੇਫੜਿਆਂ 'ਚ ਇਨਫੈਕਸ਼ਨ ਆ, ਜਿਨ੍ਹਾਂ ਨੂੰ ਦਮੇ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ ਸਾਈਨਸ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ ਸਾਈਨਸ ਦੀ ਜਿਹਨੂੰ ਕਹਿ ਦਈਏ ਅਸੀਂ ਪੁਰਾਣਾ ਜ਼ੁਕਾਮ ਨਜ਼ਲਾ ਹੋ ਜਾਵੇ, ਉਹਨਾਂ ਲਈ ਅੱਜ ਮੈਂ ਦੱਸਣ ਜਾ ਰਿਹਾ ਕਿ ਇਹਦੀ ਤਸੀਰ ਹੁੰਦੀ ਆ ਥੋੜ੍ਹੀ ਜਿਹੀ ਗਰਮ। ਇਹ ਜਿੰਨੇ ਵੀ ਫੇਫੜਿਆਂ ਦੀ ਇਨਫੈਕਸ਼ਨ ਆ, ਜਿਨ੍ਹਾਂ ਨੂੰ ਵੀ ਬੁਖਾਰ ਜ਼ੁਕਾਮ ਰਹਿੰਦਾ, ਉਹਨਾਂ ਦਾ ਠੀਕ ਕਰ ਦਿੰਦੀ ਆ। ਅੱਜ ਮੈਂ ਤੁਹਾਨੂੰ ਇਹਦੀ ਵੈਸਲੀਨ ਦਾ ਦੱਸਦਾ ਵੀ ਜਿਹੜੀ ਵੈਸਲੀਨ ਦੇ ਤੁਸੀਂ ਪਾਣੀ ਦੇ ਵਿੱਚ ਪਾ ਪਾ ਕੇ ਤੁਸੀਂ ਭਾਫ ਲੈਂਦੇ ਹੋ, ਜਾਂ ਤੁਸੀਂ ਵੈਸਲੀਨ ਨੂੰ ਮੱਥੇ 'ਤੇ ਲਾਉਂਦੇ ਹੋ, ਛਾਤੀ 'ਤੇ ਲਾਉਂਦੇ ਹੋ, ਉਹ ਚੀਜ਼ਾਂ ਲਾਉਣ ਦੀ ਲੋੜ ਨਹੀਂ। ਤੁਹਾਨੂੰ ਨੈਚੁਰੋਪੈਥੀ ਇੱਕ ਦੱਸਣ ਲੱਗਿਆ ਇਹ ਸਫੈਦੇ ਦੇ ਰਿਜ਼ਲਟ ਕੀ ਨੇ ਜਿਨ੍ਹਾਂ ਦੀ ਤਾਂ ਫਰੂਕੀ ਸਾਹਿਬ।
ਮਤਲਬ ਵੈਸਲੀਨ ਨੂੰ ਰਿਪਲੇਸ ਕਰ ਦੂਗੀ ਇਹ ਕੁਦਰਤੀ ਢੰਗ ਨਾਲ।
ਜੀ ਜੀ ਜੀ, ਕੁਦਰਤੀ ਢੰਗ ਨਾਲ।
ਠੀਕ ਹੈ।
ਹੁਣ ਇਹ ਇਹਦਾ ਤੇਲ ਆ ਜੀ ਮੇਰੇ ਹੱਥ 'ਚ ਸਫੈਦੇ ਦਾ, ਇਹਨੂੰ ਨੀਲਗਿਰੀ ਤੇਲ ਕਹਿੰਦੇ ਆ।
ਅੱਛਾ, ਸਫੈਦੇ ਦਾ। ਠੀਕ ਹੈ,
ਜਿਹੜਾ ਨੀਲਗਿਰੀ ਤੇਲ ਹੁੰਦਾ, ਅਸੀਂ ਉਹਦੀਆਂ 5 ਤੋਂ 6 ਬੂੰਦਾਂ, ਜਿਨ੍ਹਾਂ ਦੀ ਛਾਤੀ ਜਾਮ ਹੋ ਗਈ, ਜਿਨ੍ਹਾਂ ਨੂੰ ਜ਼ੁਕਾਮ ਰਹਿੰਦਾ, ਉਹਦੀਆਂ 5 ਤੋਂ 6 ਬੂੰਦਾਂ ਗਰਮ ਪਾਣੀ ਦੇ ਵਿੱਚ ਪਾ ਕੇ ਉੱਪਰ ਕੱਪੜਾ ਲੈ ਕੇ ਇਹਦੀ ਭਾਫ ਲੈਣੀ ਆ, ਸਟੀਮ ਲੈਣੀ ਆ ਅਸੀਂ।
ਠੀਕ ਹੈ।
ਜਦੋਂ ਤੁਸੀਂ ਸਟੀਮ ਲਓਗੇ, ਭਾਫ ਲਓਗੇ, ਜਿਹੜੀ ਤੁਹਾਡੀ ਜੰਮੀ ਹੋਈ ਬਲਗਮ ਆ ਉਹ ਬਾਹਰ ਆਊਗੀ। ਜਿਹੜੀ ਖਾਂਸੀ ਆ, ਜ਼ੁਕਾਮ ਆ, ਨਜ਼ਲਾ, ਗਲੇ 'ਚ ਖਾਰਸ਼ ਹੁੰਦੀ ਆ, ਜਾਂ ਤੁਹਾਨੂੰ ਸਾਹ ਲੈਣ 'ਚ ਕੋਈ ਦਿੱਕਤ ਆ, ਤਕਲੀਫ ਆ, ਉਹ ਤੁਹਾਡੀ ਪਹਿਲੇ ਦਿਨ ਤੋਂ ਹੀ ਠੀਕ ਹੋਣੀ ਸ਼ੁਰੂ ਹੋ ਜਾਊਗੀ।
ਕਿਆ ਬਾਤ ਹੈ, ਇੰਨਾ ਪਾਵਰਫੁਲ ਤੇਲ ਹੈ ਜੀ ਇਹ ਵਾਲਾ
ਮੈਂ ਕਿਹਾ ਜੀ ਹਜੇ ਤਾਂ ਪਾਵਰਫੁੱਲ ਦੇ ਮੈਂ ਤਾਂ ਹਜੇ ਇੱਕ ਹੀ ਨੁਸਖਾ ਦੱਸਿਆ ਤੁਹਾਨੂੰ, ਹਜੇ ਤਾਂ ਮੈਂ ਇਹਦੇ ਗੁਣ ਗਿਣਾਉਣੇ ਆ ਬਿਲਕੁਲ ਜੀ ਫਰੂਕੀ ਸਾਹਿਬ।
ਤੇਲ ਦੇ ਜੀ।
ਇੱਕ ਤਾਂ ਮੈਂ ਤੁਹਾਨੂੰ ਹੁਣ ਦੱਸਦਾ, ਦੇਖੋ ਨਜ਼ਲਾ, ਜ਼ੁਕਾਮ, ਖਾਂਸੀ ਤੇ ਮੈਂ ਫੇਫੜਿਆਂ ਦਾ ਤਾਂ ਮੈਂ ਤੁਹਾਨੂੰ ਦੱਸਤਾ, ਇਹਦੇ ਉੱਤੇ ਫੇਫੜਿਆਂ ਦੇ ਉੱਤੇ ਮਾਲਿਸ਼ ਕਰਨੀ ਆ, ਇਹਦੀ ਜਿਹੜੀ ਭਾਫ ਉਹ ਲੈਣੀ ਆ ਤੁਸੀਂ, ਹਨਾ, ਪਾਣੀ 'ਚ ਪਾ ਕੇ ਬੂੰਦਾਂ। ਹੁਣ ਤੁਹਾਨੂੰ ਮੈਂ ਇਹਦਾ ਕੀ ਦੱਸਣ ਲੱਗਿਆ, ਜਿਨ੍ਹਾਂ ਨੂੰ ਬੁਖਾਰ ਨਹੀਂ ਟੁੱਟਦਾ, ਪੁਰਾਣਾ ਬੁਖਾਰ ਹੋ ਗਿਆ, ਜੇ ਤੁਹਾਨੂੰ ਬੁਖਾਰ ਬਾਰ-ਬਾਰ ਬੁਖਾਰ ਆਉਂਦਾ, ਤੁਸੀਂ ਕੀ ਕਰਨਾ ਜੀ?
ਕਈ ਵਾਰ ਮੌਸਮੀ ਬੁਖਾਰ ਵੀ ਹੁੰਦਾ ਜੀ, ਮੌਸਮ ਬਦਲਣ ਦੇ ਨਾਲ ਬੁਖਾਰ ਚੜ੍ਹ ਜਾਂਦਾ ਜੀ।
ਇਹ ਕੋਈ ਵੀ ਬੁਖਾਰ ਹੋਵੇ ਫਰੂਕੀ ਸਾਹਿਬ, ਇਹਦੀਆਂ ਕੁਛ ਕੁ ਬੂੰਦਾਂ ਲੈ ਕੇ ਤੇ ਪੈਰਾਂ ਦੀਆਂ ਤਲੀਆਂ ਦੇ ਉੱਤੇ ਮਾਲਿਸ਼ ਕਰਨੀ ਆ, ਥੋੜ੍ਹੀ ਜਿਹੀ ਛਾਤੀ ਦੇ ਉੱਤੇ ਲਗਾਉਣਾ, ਮੱਥੇ ਦੇ ਉੱਤੇ ਲਾਉਣਾ ਤੇ ਕੰਬਲ ਲੈ ਕੇ ਉੱਪਰ ਤੁਸੀਂ ਲੇਟ ਜਾਣਾ, ਕੰਬਲ ਲੈ ਕੇ ਲੇਟ ਜਾਣਾ।
ਠੀਕ ਹੈ, ਠੀਕ ਹੈ,
ਜਿਉਂ-ਜਿਉਂ ਤੁਹਾਨੂੰ ਪਸੀਨਾ ਆਈ ਜਾਊ, ਤੁਹਾਡਾ ਬੁਖਾਰ ਉਤਰੀ ਜਾਊਗਾ, ਤੁਹਾਡਾ ਬੁਖਾਰ ਬਿਲਕੁਲ ਠੀਕ ਹੋ ਜਾਣਾ, ਜੜ੍ਹ ਚੋਂ ਖਤਮ ਕਰ ਦਿੰਦਾ ਹੈ।
ਠੀਕ ਹੈ,
2-3 ਦਿਨ ਇਹਦਾ ਯੂਜ਼ ਕਰੋ ਤੁਸੀਂ। ਦੇਖੋ ਬਾਹਰੀ ਪ੍ਰਯੋਗ ਨੇ ਇਹਦੇ, ਬਾਹਰੀ ਪ੍ਰਯੋਗ ਦੱਸ ਰਿਹਾ, ਬਾਹਰੀ ਪ੍ਰਯੋਗ ਕਰਨੇ ਨੇ ਇਹਦੇ।
ਠੀਕ ਹੈ।
ਇਹਦਾ ਤੇਲ ਤੁਸੀਂ ਪੀਣਾ ਨਹੀਂ, ਬਿਲਕੁਲ ਨਹੀਂ ਪੀਣਾ।
ਬਿਲਕੁਲ ਨਹੀਂ ਪੀਣਾ। ਠੀਕ ਹੈ,
ਪੀਣ ਲਈ ਜ਼ਹਿਰ ਆ, ਲਾਉਣ ਲਈ ਅੰਮ੍ਰਿਤ ਆ।
ਠੀਕ ਹੈ,
ਜੇ ਤੁਸੀਂ ਬਾਹਰੀ ਮਾਲਿਸ਼ ਕਰਦੇ ਹੋ ਇਹਦੀ, ਬਾਹਰੀ ਲਗਾਉਂਦੇ ਹੋ ਤਾਂ ਬਹੁਤ ਵਧੀਆ, ਪੀਣਾ ਬਿਲਕੁਲ ਨਹੀਂ ਇਹਨੂੰ।
ਠੀਕ ਹੈ।
ਠੀਕ ਹੈ ਜੀ। ਪੀਣ ਲਈ, ਖਾਣ ਲਈ ਤੁਹਾਨੂੰ ਮੈਂ ਇਹਦੇ ਪੱਤਿਆਂ ਦਾ ਦੱਸੂਗਾ।
ਅੱਛਾ,
ਜੇ ਤੁਸੀਂ ਮੰਨ ਲਓ, ਚਲੋ ਇਹ ਮੈਡਮ ਦੱਸਣਗੇ ਤੁਹਾਨੂੰ ਪੱਤਿਆਂ ਬਾਰੇ, ਮੈਂ ਤੁਹਾਨੂੰ ਦੱਸਦਾ ਹੋਰ ਬਿਮਾਰੀਆਂ ਤੇ ਇਹਦਾ। ਜਿੱਦਾਂ ਹੁਣ ਜੇ ਮੰਨ ਲਓ ਪੁਰਾਣਾ ਸਿਰ ਦਰਦ ਆ, ਕਹਿੰਦੇ ਸਿਰ ਦਰਦ ਨਹੀਂ ਹਟਦਾ, ਪੁੜਪੜੀਆਂ ਵੱਜਣੋਂ ਨਹੀਂ ਹਟਦੀਆਂ ਆਹ ਚੀਜ਼ਾਂ ਸਾਡੀਆਂ, ਇੱਥੋਂ ਦਰਦ ਉੱਠਦਾ, ਅੱਖਾਂ 'ਚ ਆ ਜਾਂਦਾ, ਸਾਡਾ ਬੰਦ ਹੀ ਨਹੀਂ ਹੁੰਦਾ।
ਹਾਂਜੀ,
1 ਤੋਂ 2 ਮਿੰਟ ਦੇ ਵਿੱਚ ਦਰਦ ਬੰਦ ਹੋ ਜਾਂਦਾ ਜੀ। ਇਹਦਾ ਨੀਲਗਿਰੀ ਦਾ ਤੇਲ ਲਓ, ਥੋੜ੍ਹਾ ਜਿਹਾ ਵੈਸਲੀਨ ਵਾਂਗੂ ਜਿਵੇਂ ਆਪਾਂ ਲਾਉਂਦੇ ਹਾਂ, ਹਨਾ, ਕੋਈ ਬਾਮ ਲਾਉਂਦੇ ਹਾਂ, ਉੱਦਾਂ ਲਾ ਕੇ ਇਹਨੂੰ ਛੱਡ ਦਿਓ। 2 ਤੋਂ 3 ਮਿੰਟਾਂ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਸਿਰ ਦਰਦ ਆ ਉਹ ਵੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਜੀ।
ਠੀਕ, ਠੀਕ ਹੈ ਜੀ। ਜੀ ਜੀ ਜੀ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਇਹ ਦੇਖੋ ਸਫੈਦੇ ਦੇ ਜਿਹੜੇ ਅਸੀਂ ਕਹਿ ਲਈਏ ਕਿ ਦਰਖਤ ਹੈਗਾ ਇਹਦਾ ਸਫੈਦੇ ਦਾ, ਇਹਦੇ ਪੱਤੇ ਹੈਗੇ ਨੇ, ਇਹਦੇ ਫਲ ਹੈਗੇ ਨੇ ਜਿਹੜੇ, ਉਹ ਕੀ ਕੀ ਫਾਇਦੇ ਹੋ ਸਕਦੇ ਨੇ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬਾ ਤੁਹਾਡਾ ਵੀ ਇੱਕ ਵਾਰ ਫਿਰ haqeeqat TV Punjabi ਤੇ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਅੱਛਾ, ਕੀ ਫਾਇਦੇ ਨੇ? ਸਾਡੀਆਂ ਭੈਣਾਂ ਦੀ ਗੱਲ ਕਰਦੇ ਹਾਂ ਅਸੀਂ ਹਮੇਸ਼ਾ ਤੁਹਾਡੇ ਨਾਲ, ਭੈਣਾਂ ਨੂੰ ਕੀ ਫਾਇਦਾ ਹੋਣ ਵਾਲਾ ਸਫੈਦੇ ਦਾ?
ਇਹਦੇ ਪੱਤਿਆਂ ਦਾ ਬਹੁਤ ਫਾਇਦਾ ਹੁੰਦਾ ਕਾੜਾ ਲੈਣ ਨਾਲ।
ਪੱਤੇ ਦਾ ਜੀ।
ਹਾਂਜੀ, ਦੋ ਤਿੰਨ ਪੱਤੇ ਲੈ ਕੇ ਕਾੜਾ ਬਣਾ ਕੇ ਸਵੇਰੇ ਸ਼ਾਮ ਪੀਣ ਨਾਲ ਜਿਨ੍ਹਾਂ ਦੀ ਮੈਂਸਸ ਰੁਕੀ ਹੋਈ ਆ ਉਹਨਾਂ ਨੂੰ ਬਹੁਤ ਫਾਇਦਾ ਕਰਦਾ ਹੈ।
ਅੱਛਾ ਜੀ, ਠੀਕ ਹੈ, ਹਾਂਜੀ।
ਮੈਂ
ਕਿੰਨੇ ਟਾਈਮ ਪਹਿਲਾਂ, ਮਤਲਬ ਪੀਰੀਅਡ ਤੋਂ ਪਹਿਲਾਂ ਅਸੀਂ ਇਹਦੇ ਇਸਤੇਮਾਲ ਕਰ ਲਈਏ ਜੀ?
3-4 ਦਿਨ ਪਹਿਲਾਂ ਕਰ ਸਕਦੇ ਹੋ ਜੀ।
ਜੀ ਜੀ ਜੀ। ਤੁਸੀਂ ਦੱਸ ਰਹੇ ਸੀ ਕਿ ਜਿਹੜਾ ਨਾ ਸਿਰਫ ਪੀਰੀਅਡਸ ਦੇ ਉੱਤੇ ਬੜਾ ਵਧੀਆ ਕੰਮ ਹੈਗਾ, ਇਹ ਰਸੌਲੀਆਂ ਦੇ ਉੱਤੇ, ਗੰਢਾਂ ਦੇ ਉੱਤੇ ਵੀ ਪੱਤੇ ਬੜੇ ਕੰਮ ਕਰਦੇ ਨੇ ਜੀ ਇਹਦੇ,
ਹਾਂਜੀ, ਇਹ ਚਰਬੀ ਨੂੰ ਖੋਰ ਦਿੰਦੇ ਨੇ।
ਮਤਲਬ ਜਿਹੜੀ ਬੇਲੋੜੀ ਦੀ ਚਰਬੀ ਹੈ।
ਹਾਂਜੀ, ਜਿਵੇਂ ਰਸੌਲੀਆਂ ਬਣ ਜਾਂਦੀਆਂ ਨੇ ਕਿਸੇ ਵੀ ਤਰ੍ਹਾਂ ਦੀਆਂ, ਤੇ ਉਹਨਾਂ ਨੂੰ ਖਤਮ ਕਰ ਦਿੰਦਾ।
ਠੀਕ ਹੈ। ਅੱਛਾ, ਉਹਦੇ ਵਾਸਤੇ ਕਿਵੇਂ, ਉਹਦੇ ਵਾਸਤੇ ਕੀ ਨੁਸਖਾ ਲੈਣਾ ਪਊ ਜੀ?
ਇੱਦਾਂ ਹੀ ਪੱਤਿਆਂ ਦਾ ਕਾੜਾ ਪੀ ਸਕਦੇ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ,
ਕਿਸ ਟਾਈਮ ਜੀ? ਸਵੇਰੇ, ਮਤਲਬ ਖਾਣਾ ਖਾਣ ਤੋਂ ਕਿੰਨੇ ਟਾਈਮ ਬਾਅਦ ਇਹਦਾ ਇਨਟੇਕ ਕਰ ਲਈਏ?
10-15 ਮਿੰਟ ਬਾਅਦ। ਹਾਂਜੀ, ਤੇ ਇਹਨਾਂ ਦੇ ਜਿਹੜਾ ਤੇਲ ਆ ਇਹਦਾ ਬਾਹਰੀ ਪ੍ਰਯੋਗ ਕੀਤਾ ਜਾਂਦਾ।
10-15 ਮਿੰਟ ਬਾਅਦ। ਜੀ ਜੀ
ਜਿਵੇਂ ਲੇਡੀਜ਼ ਨੂੰ ਲਕੋਰੀਆ ਆ ਜਾਂਦਾ, ਲਕੋਰੀਆ ਨਾਲ ਲਾਗਾ ਲੱਗਣ ਲੱਗ ਜਾਂਦਾ, ਤੇ ਇਹਦਾ ਤੇਲ ਲਾ ਕੇ ਤੇ ਉਹ ਖਤਮ ਹੋ ਜਾਂਦੀ ਆ, ਇਚਿੰਗ ਵਗੈਰਾ ਜਿਹੜੀ ਹੁੰਦੀ ਆ ਉਹ ਖਤਮ ਹੋ ਜਾਂਦੀ ਆ।
ਮਤਲਬ ਇਹਦੇ ਤੇਲ ਦਾ ਜੇਕਰ ਅਸੀਂ ਇਸਤੇਮਾਲ ਕਰੀਏ ਤਾਂ ਇਨਫੈਕਸ਼ਨ ਵਾਲੀ ਥਾਂ ਤੇ, ਈਚਿੰਗ ਵਾਲੀ ਥਾਂ ਤੇ ਅਸੀਂ ਇਸਤੇਮਾਲ ਕਰੀਏ ਤਾਂ ਲਗਭਗ ਲਗਭਗ ਜਿਹੜਾ ਅਸੀਂ ਕਹ ਲਈਏ ਤੇਲ ਕੰਮ ਕਰ ਜਾਂਦਾ ਹੈ।
ਹਾਂਜੀ, ਉਹ 'ਤੇ ਵੀ ਕਰਦਾ ਤੇ ਫੇਸ ਤੇ ਜਿਹਨਾਂ ਤੇ ਛਾਈਆਂ ਹੋਣ ਜਾਂ ਦਾਗ ਪਏ ਹੋਣ, ਦਾਗ ਧੱਬੇ ਹੋਣ, ਉਹਨਾਂ ਤੇ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਬੰਦਿਆਂ ਵਾਸਤੇ ਫਿਰ ਕੀ ਫਾਇਦੇ ਨੇ ਜੀ ਪੱਤਿਆਂ ਦਾ, ਸਾਨੂੰ ਦੱਸ ਦਿਓ। ਤੇਲ ਦੇ ਤਾਂ ਤੁਸੀਂ ਕਾਫੀ ਜ਼ਿਆਦਾ ਫਾਇਦੇ ਗਿਣਵਾਤੇ, ਤੇ ਕੀ ਕਰਨਾ ਕੀ ਹੈ? ਤੁਸੀਂ ਕਹਿ ਰਹੇ ਵੀ ਇਹਦੇ ਟਾਹਣੀਆਂ ਦੇ, ਪੱਤਿਆਂ ਦੇ, ਈਵਨ ਕਿ ਜਿਹੜਾ ਇਹਦਾ ਸੱਕ ਹੈਗਾ ਸਫੈਦੇ ਦਾ, ਉਹਦੇ ਵੀ ਬੜੇ ਫਾਇਦੇ ਹੈਗੇ ਨੇ।
ਫਰੂਕੀ ਸਾਹਿਬ, ਇਹਦੇ ਨਾ ਇੱਕ ਜਿਨ੍ਹਾਂ ਦੇ ਜੋੜਾਂ 'ਚ ਦਰਦ ਰਹਿੰਦਾ।
ਹਾਂਜੀ, ਜੋੜਾਂ ਦਾ ਦਰਦ ਵਾਲੇ ਤਾਂ ਬਹੁਤ ਨੇ ਜੀ।
ਅੱਜ ਕੱਲ੍ਹ ਮੈਂ ਕਿਹਾ ਜੀ ਹੁਣ ਸਿਆਲ ਆ ਗਏ, ਜਿਹਦੇ ਮਾੜੀ ਮੋਟੀ ਕੋਈ ਪੁਰਾਣੀ ਸੱਟ ਆ ਜਾਂ ਕੋਈ ਉੱਦਾਂ ਜੋੜਾਂ ਦਾ ਦਰਦ ਆ, ਗੋਡੇ ਦੁਖਦੇ ਆ, ਉਹ ਵਿਚਾਰੇ ਪਰੇਸ਼ਾਨ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ,
ਇਹਦਾ ਪਹਿਲਾਂ ਤਾਂ ਮੈਂ ਤੇਲ ਦਾ ਦੱਸ ਦਿੰਦਾ, ਜਿਨ੍ਹਾਂ ਦੇ ਜੋੜਾਂ 'ਚ ਦਰਦ ਆ, ਇਹਦਾ ਤੇਲ ਦੀ ਮਾਲਿਸ਼ ਕਰਕੇ ਉੱਪਰ ਗਰਮ ਪੱਟੀ ਬੰਨ੍ਹ ਕੇ ਤੁਸੀਂ ਰਾਤ ਨੂੰ ਸੌਂ ਜਾਓ, ਸਵੇਰ ਤੱਕ ਦਰਦ ਗਾਇਬ ਆ, ਹਨਾ, ਗਾਇਬ ਹੋ ਜਾਂਦਾ।
ਠੀਕ ਹੈ। ਅੱਛਾ, ਮਤਲਬ ਰਾਤੋਂ ਰਾਤ ਦਰਦਾਂ ਨੂੰ ਗਾਇਬ ਕਰਨ ਵਾਲਾ ਇਹ ਮਰਹਮ ਵੀ ਹੈ, ਤੇਲ ਵੀ ਹੈ, ਦਵਾਈ ਵੀ ਹੈ, ਸਾਰੀਆਂ ਚੀਜ਼ਾਂ ਨੇ।
ਸਾਰੀਆਂ ਚੀਜ਼ਾਂ ਹੀ ਨੇ ਜੀ ਇਹ। ਜਿਨ੍ਹਾਂ ਦੇ ਦਾਦ ਖਾਜ ਖੁਜਲੀ ਹੁੰਦੀ ਆ, ਐਲਰਜੀ ਹੋ ਜਾਂਦੀ ਆ, ਉਹਨਾਂ ਨੂੰ ਵੀ ਇੱਦਾਂ ਹੀ ਤੇਲ ਦੇ ਉੱਤੇ ਥੋੜ੍ਹੀਆਂ ਚਾਰ ਕੁ ਬੂੰਦਾਂ ਲਾਓ, ਲਾ ਕੇ ਛੱਡ ਦਿਓ, ਜਿੰਨੀ ਵੀ ਦਾਦ ਖਾਜ ਖੁਜਲੀ ਆ, ਜਿੰਨੀ ਵੀ ਇਨਫੈਕਸ਼ਨ ਆ, ਖਾਰਸ਼ ਹੁੰਦੀ ਆ, ਸਾਰੀ ਖਤਮ ਹੋ ਜਾਂਦੀ ਆ ਜੀ।
ਠੀਕ ਹੈ।
ਬਾਕੀ ਜੇ ਤੁਸੀਂ ਅੱਡੀਆਂ ਫਟ ਗਈਆਂ ਕਿਸੇ ਦੀਆਂ, ਅੱਡੀਆਂ ਫਟ ਗਈਆਂ, ਇਹਨੂੰ ਤੁਸੀਂ ਕੀ ਕਰਨਾ, ਨਾਰੀਅਲ ਦੇ,
ਹਾਂਜੀ ਡਾਕਟਰ ਸਾਹਿਬ, ਅੱਡੀਆਂ ਵੈਸੇ ਕਿਉਂ ਫਟਦੀਆਂ ਨੇ ਜੀ? ਬਹੁਤਿਆਂ ਦੇ ਬਹੁਤ ਸੋਹਣੇ ਪੈਰ ਹੁੰਦੇ ਨੇ, ਬਹੁਤ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀ ਅੱਡੀਆਂ ਫਟੀਆਂ ਹੀ ਰਹਿੰਦੀਆਂ ਨੇ, ਉਹ ਕਹਿੰਦੇ ਵੀ ਜਿਨ੍ਹਾਂ ਨੂੰ ਤੇਜ਼ਾਬ ਗੈਸ ਬਣਦਾ ਹੋਵੇ ਉਹ ਅੱਡੀਆਂ ਉਹਨਾਂ ਦੀਆਂ ਫਟਦੀਆਂ ਨੇ। ਠੀਕ ਹੈ ਗੱਲ ਜੀ?
ਦੇਖੋ ਜੀ ਤੇਜ਼ਾਬ ਗੈਸ ਤਾਂ ਠੀਕ ਆ, ਉਹਦੇ ਨਾਲ ਵੀ ਫਟਦੀਆਂ ਨੇ, ਪਰ ਜਿਨ੍ਹਾਂ ਨੂੰ ਕੈਲਸ਼ੀਅਮ ਦੀ ਘਾਟ ਆ, ਵਿਟਾਮਿਨ ਦੀ ਘਾਟ ਆ, ਉਹਨਾਂ ਦੀ ਕੀ ਆ, ਤਵਚਾ ਜਿਹੜੀ ਹੁੰਦੀ ਆ ਖੁਸ਼ਕ ਹੋ ਜਾਂਦੀ ਆ। ਖੁਸ਼ਕ ਹੋਣ ਦੇ ਕਾਰਨ ਜਿਹੜੀਆਂ ਸਾਡੀਆਂ ਅੱਡੀਆਂ, ਕਿਉਂ ਅਸੀਂ ਨੰਗੇ ਪੈਰ ਫਿਰਨੇ ਆ ਜਾਂ ਅਸੀਂ ਮਿੱਟੀ ਧੂੜ 'ਚ ਫਿਰਨਾ, ਉਹ ਅੱਡੀਆਂ ਛੇਤੀ ਫਟ ਜਾਂਦੀਆਂ ਨੇ। ਕਈਆਂ ਤੁਸੀਂ ਦੇਖਿਆ ਹੋਣਾ ਫੇਸ ਬੁੱਲ ਜ਼ਿਆਦਾ ਫਟਣੇ, ਜਿਹੜਾ ਸਾਡਾ ਮੂੰਹ ਜ਼ਿਆਦਾ ਫਟਣਾ, ਸਾਡੇ ਮੱਥੇ ਦੇ ਉੱਤੇ ਕਹਿੰਦੇ ਹੁੰਦੇ ਨੇ ਰਿੰਕਲਸ ਪੈ ਜਾਂਦੇ ਨੇ, ਉਹ ਜਿਹੜੇ ਆਹ ਚੀਜ਼ਾਂ ਅੱਖਾਂ ਦੇ ਕੋਲ ਰਿੰਕਲਸ ਪੈ ਜਾਣੇ, ਹਨਾ, ਜਿਹੜਾ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਉਹ ਸਾਰਿਆਂ ਲਈ ਇਹ ਤੇਲ ਬਹੁਤ ਵਧੀਆ ਕੰਮ ਕਰਦਾ। ਇਹਦੇ ਤੇਲ ਨੂੰ ਲਗਾ ਕੇ ਥੋੜ੍ਹਾ ਜਿਹਾ ਜ਼ਿਆਦਾ ਦੇਖੋ, ਇਹਦੀ ਮਸਾਜ ਨਹੀਂ ਕਰਨੀ ਹੁੰਦੀ, ਮਾਲਿਸ਼ ਨਹੀਂ ਕਰਨੀ ਹੁੰਦੀ, ਹਲਕੇ ਹੱਥ ਨਾਲ ਲਗਾ ਕੇ ਇਹਨੂੰ ਛੱਡ ਦਿਓ, 2-3 ਘੰਟੇ ਬਾਅਦ ਇਹਨੂੰ ਧੋ ਦਿਓ ਨਾਰਮਲ ਪਾਣੀ ਨਾਲ, ਤਾਂ ਬਹੁਤ ਵਧੀਆ ਤਵਚਾ ਹੋ ਜਾਂਦੀ ਹੈ ਜੀ।
ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਅੱਛਾ ਹੁਣ ਤੁਸੀਂ ਦੱਸ ਰਹੇ ਸੀ ਵੀ ਜਿਹੜਾ ਇਹ ਚੀਜ਼ ਹੈਗੀ ਆ ਪੱਤਿਆਂ ਬਾਬਤ, ਤੁਸੀਂ ਦੱਸ ਰਹੇ ਸੀ ਕਿ ਬੰਦਿਆਂ ਨੂੰ ਇਹਦਾ ਕੀ ਫਾਇਦਾ, ਪੱਤੇ ਤੇ ਲੈ ਸਕਦੇ ਨੇ ਜਿਹੜੇ ਸਾਡੇ ਭਰਾ ਨੇ,
ਹਾਂਜੀ, ਜਿਹੜੇ ਭਰਾ ਨੇ ਨਾ ਫਰੂਕੀ ਸਾਹਿਬ, ਉਹਨਾਂ ਨੂੰ ਕੀ ਹੈ, ਇਹਦੀ ਤਸੀਰ ਹੁੰਦੀ ਆ ਗਰਮ, ਜਿਨ੍ਹਾਂ ਨੂੰ ਗਰਮੀ ਰਹਿੰਦੀ ਆ ਜਾਂ ਜਿਨ੍ਹਾਂ ਨੂੰ ਸੁਪਨ ਦੋ ਧਾਤ ਆ, ਉਹ ਤਾਂ ਇਹਨਾਂ ਦਾ, ਹਾਂਜੀ, ਉਹਨਾਂ ਨੇ ਇਹਦਾ ਇਸਤੇਮਾਲ ਨਹੀਂ ਕਰਨਾ।
ਜਿਹਨਾਂ ਦਾ ਬੀਪੀ ਅਸੀਂ ਕਹਿੰਦੇ ਹਾਈ ਰਹਿੰਦਾ। ਠੀਕ ਹੈ,
ਇਹ ਜਿਨ੍ਹਾਂ ਦੀ ਤਸੀਰ ਠੰਡੀ ਆ, ਜਿਹੜੇ ਤਾਂ ਇਹਨੂੰ ਲੈ ਸਕਦੇ ਆ, ਉਹਨਾਂ ਨੇ ਕੀ ਕਰਨਾ, ਇਹਦੇ ਪੱਤਿਆਂ ਨੂੰ ਪੀਸ ਕੇ ਤੁਸੀਂ ਇਹਨੂੰ ਅੱਧੀ ਤੋਂ ਵੀ ਗ੍ਰਾਮ ਤੋਂ ਵੀ ਥੋੜ੍ਹਾ ਜਿਹਾ ਘੱਟ ਲੈਣਾ ਇਹਨੂੰ।
ਠੀਕ।
ਤੁਸੀਂ ਮੰਨ ਲਓ ਵੀ ਇਹਨੂੰ ਕੀ ਕਰਨਾ ਅਸੀਂ ਥੋੜ੍ਹੇ
ਪੱਤੇ ਸੁਕਾ ਲੈਣੇ, ਹਰੇ ਪੱਤੀ ਦੀ ਬਣਾਉਣਾ ਜੀ?
ਨਹੀਂ, ਪੱਤੇ ਸੁਕਾ ਕੇ ਜੀ, ਪੱਤੇ ਸੁਕਾ ਲੈਣੇ ਨੇ।
ਪਾਊਡਰ ਮਿਲ ਜਾਂਦਾ ਜੀ ਬਾਜ਼ਾਰ 'ਚ ਇਹਨਾਂ ਦਾ?
ਨਹੀਂ, ਇਹਨਾਂ ਦਾ ਪਾਊਡਰ ਨਹੀਂ ਮਿਲਦਾ ਜੀ, ਇਹ ਆਪਾਂ ਨੂੰ ਆਪ ਮਿਹਨਤ ਕਰਨੀ ਪੈਣੀ ਹੈ। ਇਹਦਾ ਪਾਊਡਰ ਤੁਸੀਂ ਆਪਣੇ ਆਪ ਬਣਾਉਣਾ ਸੁਕਾ ਕੇ ਇਹਨਾਂ ਨੂੰ। ਤੁਸੀਂ ਕੀ ਕਰਨਾ ਜੀ, ਪੱਤਿਆਂ ਨੂੰ ਪੀਸ ਕੇ ਇਹਦਾ ਪਾਊਡਰ ਬਣਾ ਕੇ ਕਾਲੇ ਚਣੇ ਹੁੰਦੇ ਨੇ ਜਿਹੜੇ, ਉਹਦੇ ਦਾਣੇ ਜਿੰਨਾ ਵਿੱਚ ਗੁੜ ਮਿਲਾ ਕੇ ਥੋੜ੍ਹਾ ਜਿਹਾ ਗੋਲੀਆਂ ਬਣਾ ਲਓ, ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ, ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਤੁਸੀਂ ਪਾਣੀ ਨਾਲ ਲੈਣਾ ਸ਼ੁਰੂ ਕਰ ਲਓ। ਜਿਨ੍ਹਾਂ ਦੇ ਗੋਡਿਆਂ 'ਚ ਦਰਦ ਰਹਿੰਦਾ, ਜੋੜਾਂ 'ਚ ਦਰਦ ਰਹਿੰਦਾ, ਜਿਨ੍ਹਾਂ ਨੂੰ ਪੁਰਾਣਾ ਨਜ਼ਲਾ ਜ਼ੁਕਾਮ ਹੋ ਗਿਆ, ਸਾਈਨਸ ਹੋ ਗਈ, ਲੰਗਸ ਪ੍ਰੋਬਲਮ ਹੋ ਗਈ, ਫੇਫੜਿਆਂ ਦੀ ਪ੍ਰੋਬਲਮ ਹੋ ਗਈ, ਉਹ ਸਾਰੀਆਂ ਪ੍ਰੋਬਲਮ ਦਾ ਹੱਲ ਇਹ ਇੱਕ ਗੋਲੀ ਸਵੇਰੇ, ਇੱਕ ਗੋਲੀ ਸ਼ਾਮ ਨੂੰ, ਸਿਰਫ ਕਾਲੇ ਛੋਲਿਆਂ ਦੇ ਦਾਣੇ ਜਿੰਨੀ ਗੋਲੀ ਲੈਣ ਨਾਲ ਹੱਲ ਕਰ ਸਕਦੀ ਆ।
ਅੱਛਾ, ਠੀਕ ਹੈ ਡਾਕਟਰ ਸਾਹਿਬ। ਔਰ ਦੂਸਰੀ ਗੱਲ ਇਹ ਦੱਸੋ ਵੀ ਜਿਨ੍ਹਾਂ ਨੂੰ ਮਤਲਬ ਇਹ ਤਾਂ ਚਲੋ ਹੋ ਗਿਆ, ਤੁਸੀਂ ਦੱਸਤਾ ਵੀ ਕਿਸ ਤਰੀਕੇ ਨਾਲ ਪੱਤਿਆਂ ਨੂੰ ਸੁਕਾ ਕੇ ਅਸੀਂ ਪੀਹ ਕੇ ਇਹਦਾ ਚਮਚ ਗੋਲੀ ਬਣਾ ਕੇ ਲੈ ਸਕਦੇ ਹਾਂ ਗੁੜ ਦੇ ਵਿੱਚ ਮਿਲਾ ਕੇ। ਤੇ ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ ਜੀ, ਜਾਂ ਜਿਨ੍ਹਾਂ ਕੋਲ ਇਹ ਸਫੈਦੇ ਦੇ ਦਰਖਤ ਨਹੀਂ ਹੈਗੇ ਜਿਸ ਇਲਾਕੇ ਦੇ ਵਿੱਚ ਜਾਂ ਜਿਸ ਥਾਂ ਤੇ ਪੰਜਾਬੀ ਬੈਠੇ ਨੇ, ਫਿਰ ਉਹ ਕੀ ਕਰਨ ਜੀ?
ਉਹ ਸਾਡੇ ਕੋਲ ਅਰਕ ਹੁੰਦੇ ਆ ਫਰੂਕੀ ਸਾਹਿਬ, ਅਰਕ ਹੁੰਦੇ ਨੇ ਇਹਨਾਂ ਪੇੜ ਪੌਦਿਆਂ ਦੇ ਪੱਤਿਆਂ ਦੇ, ਫੁੱਲਾਂ ਦੇ, ਸਬਜ਼ੀਆਂ ਦੇ, ਜੜੀਆਂ ਬੂਟੀਆਂ ਦੇ।
ਅਰਕ।
ਅਸੀਂ ਇੱਦਾਂ ਹੀ ਹਰੇ ਜਿਹੜੇ ਪੱਤੇ ਹੁੰਦੇ ਨੇ, ਹਰੇ ਪਲਾਂਟਸ ਹੁੰਦੇ ਨੇ, ਉਹਨਾਂ ਦਾ ਅਸੀਂ ਅਰਕ ਕੱਢ ਕੇ ਮੈਡੀਸਨ ਬਣਾਈ। ਉਹ ਤੁਹਾਨੂੰ ਹਸਪੀਟਲ ਜਾ ਕੇ ਦਿਖਾ ਦਿੰਦਾ ਮੈਂ, ਜਿਹੜਾ ਸਾਡੇ ਅਰਕ ਹੁੰਦੇ ਨੇ ਉਹ ਤੁਹਾਨੂੰ ਆਪਾਂ ਚੱਲਦੇ ਹਾਂ ਉੱਥੇ ਅੰਦਰ ਜਾ ਕੇ ਤੁਹਾਨੂੰ ਦਿਖਾਉਣਾ ਮੈਂ ਜੀ।
ਓਕੇ ਜੀ ਜੀ ਜੀ। ਚਲੋ, ਬਹੁਤ ਸਾਰੇ ਫਾਇਦੇ ਹੈਗੇ ਨੇ ਜਿਹੜੇ ਦੱਸੇ ਨੇ ਡਾਕਟਰ ਸਾਹਿਬ ਨੇ ਇਹਨਾਂ ਦੇ ਦਰਖਤ ਦੇ, ਇਸ ਸਫੈਦੇ ਦੇ ਦਰਖਤ ਦੇ। ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਉਹਨਾਂ ਕੋਲ ਅਰਕ ਵੀ ਹੁੰਦੇ ਨੇ ਇਸ ਤਰ੍ਹਾਂ ਦੇ ਜਿਹੜੇ ਦਰਖਤ ਹੈਗੇ ਨੇ। ਅਰਕ ਪਾਵਰਫੁਲ ਚੀਜ਼ ਹੈਗੀ ਜੀ। ਅਰਕ ਕੀ ਹੁੰਦਾ ਹੈ?
ਅਰਕ ਤਾਂ ਫਿਰ ਫਰੂਕੀ ਸਾਹਿਬ ਇੱਦਾਂ ਨਾ, ਜਿਹੜਾ ਇਹਦਾ ਸਾਰਾ ਹੀ ਕੱਢ ਕੇ ਜਿਹੜੀ ਐਕਸਟਰਾ ਇਹਦਾ ਪਾਣੀ ਅਲੱਗ ਨਿਕਲ ਜਾਣਾ, ਜਿਹੜੀ ਇਹਦੀ ਜਿਹੜੇ ਇਹਦੇ ਜਾਣੀ ਵੇਸਟ ਪਦਾਰਥ ਆ ਉਹ ਅਲੱਗ ਨਿਕਲ ਜਾਣਾ, ਬੂੰਦ ਬੂੰਦ ਕਰਕੇ ਜਾਣੀ ਅਸੀਂ ਕਹਿ ਦਈਏ ਵੀ ਪਾਣੀ 'ਚੋਂ ਵੀ ਪਾਣੀ ਕੱਢਣਾ, ਪਾਣੀ 'ਚੋਂ ਵੀ ਪਾਣੀ ਕੱਢ ਦੇਣਾ, ਜਿਹੜਾ ਉਹ ਗਾੜਾ ਜਿਹਾ ਬਣ ਗਿਆ ਉਹਨੂੰ ਅਰਕ ਕਿਹਾ ਜਾਂਦਾ।
ਓਕੇ ਜੀ ਜੀ,
ਜਿਵੇਂ ਮੰਨ ਲਓ ਹੁਣ ਤੁਸੀਂ ਇਹ ਤਰ੍ਹਾਂ ਤਾਂ ਬਹੁਤ ਲੋਕਾਂ ਨੇ ਯੂਜ਼ ਕੀਤੇ ਹੋਣੇ ਨੇ ਸੈਂਟ ਵਾਲੇ, ਉਹਦੀ ਹੁਣ ਕਿੰਨੀ ਜ਼ਿਆਦਾ ਖੁਸ਼ਬੂ ਹੁੰਦੀ ਆ।
ਹਾਂਜੀ ਹਾਂ,
ਉਹ ਕੀ ਹੁੰਦਾ, ਉਹਨਾਂ ਦਾ ਵੀ ਪ੍ਰੋਸੈਸ ਬਹੁਤ ਲੰਬਾ ਹੁੰਦਾ, ਉਹਨਾਂ ਨੂੰ ਰੱਖਣਾ, ਉਹਨਾਂ ਨੂੰ ਫਿਰ ਬਣਾਉਣਾ, ਤਿਆਰ ਕਰਨਾ, ਕਈ ਕਈ ਦਿਨ ਉਹਨਾਂ ਨੂੰ ਸਾਨੂੰ ਮੈਡੀਸਨ ਤਿਆਰ ਕਰਨ ਨੂੰ ਲੱਗ ਜਾਂਦੇ ਨੇ।
ਠੀਕ ਹੈ, ਠੀਕ ਹੈ।
ਬਹੁਤ ਮਿਹਨਤ ਕਰਕੇ ਅਸੀਂ ਇਹ ਮੈਡੀਸਨ ਤਿਆਰ ਕਰਦੇ ਹਾਂ, ਤਾਂ ਲੋਕਾਂ ਦੇ ਉੱਤੇ ਅਸੀਂ ਰਿਜ਼ਲਟ ਲੈਂਦੇ ਹਾਂ, ਤਾਂ ਅਸੀਂ ਲੋਕਾਂ ਦੀਆਂ ਅਸੀਸਾਂ ਲੈਂਦੇ ਹਾਂ, ਲੋਕ ਠੀਕ ਹੁੰਦੇ ਨੇ, ਅਸੀਸਾਂ ਦਿੰਦੇ ਨੇ, ਅੱਗੇ ਪੇਸ਼ੈਂਟ ਭੇਜਦੇ ਨੇ। ਚਲੋ ਸਾਨੂੰ ਖੁਸ਼ੀ ਹੁੰਦੀ ਆ ਜਦੋਂ ਸਾਡੇ ਭੈਣ ਭਰਾ ਸਾਡੇ ਜਾਣੀ ਨੁਸਖਿਆਂ ਫਾਰਮੂਲਿਆਂ ਨਾਲ ਠੀਕ ਹੁੰਦੇ ਨੇ।
ਨੁਸਖਿਆਂ ਨਾਲ ਫਾਰਮੂਲਾ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਬਾਕੀ ਦੀ ਗੱਲ ਅਸੀਂ ਕਲੀਨਿਕ ਦੇ ਉੱਤੇ ਜਾ ਕੇ ਕਰਦੇ ਹਾਂ ਔਰ ਦੇਖਦੇ ਹਾਂ ਕਿਹੜੇ ਅਰਕਾਂ ਦੀ ਗੱਲ ਹੈਗੀ ਹੈ ਡਾਕਟਰ ਸਾਹਿਬ ਕਰ ਰਹੇ ਨੇ ਔਰ ਕਿਸ ਤਰੀਕੇ ਨਾਲ ਉਹਨਾਂ ਦਾ ਯੂਜ਼ ਹੁੰਦਾ। ਆ ਜਾਓ। ਸੋ ਇਸ ਤੇਲ ਬਾਬਤ ਤੁਹਾਨੂੰ ਸਮਝਾ ਹੀ ਦਿੱਤਾ ਗਿਆ ਹੈ, ਪਰ ਉਹਨਾਂ ਅਰਕਾਂ ਬਾਬਤ ਵੀ ਅਸੀਂ ਗੱਲਬਾਤ ਕਰਾਂਗੇ ਜਿਨ੍ਹਾਂ ਅਰਕਾਂ ਦੀ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ। ਪਰ ਕੁਝ ਕੁ ਲੋਕ ਹੈਗੇ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਦਿੱਕਤ, ਕੀ ਪਰੇਸ਼ਾਨੀ ਉਹ ਲੈ ਕੇ ਆਏ ਸੀ ਇੱਥੇ ਤੇ ਹੁਣ ਉਹਨਾਂ ਨੂੰ ਕਿੰਨਾ ਕੁ ਫਰਕ ਹੈ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਮਹਾਰਾਜ ਜੀ।
ਕੀ ਹਾਲ ਹੈ ਜੀ ਤੁਹਾਡਾ?
ਬਹੁਤ ਵਧੀਆ ਜੀ, ਫਸਟ ਕਲਾਸ।
ਕਿੱਥੋਂ ਆਏ ਹੋ ਤੁਸੀਂ?
ਮੈਂ jalandhar ਤੋਂ ਆਇਆ ਜੀ।
jalandhar ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਜੀ?
ਮੈਨੂੰ ਪ੍ਰੋਬਲਮ ਕੰਨਾਂ ਦੀ ਪ੍ਰੋਬਲਮ ਆ।
ਕੰਨਾਂ ਦੀ ਪ੍ਰੋਬਲਮ?
ਹਾਂਜੀ।
ਪਰ ਮੈਂ ਤਾਂ ਬਹੁਤ ਹੌਲੀ ਬੋਲ ਰਿਹਾ, ਤੁਹਾਨੂੰ ਤਾਂ ਸੁਣ ਰਿਹਾ ਹੁਣ।
ਤਾਂ ਹਾਂ, ਕੁਛ ਹੈ, 20-25% ਹੈਗਾ ਫਰਕ ਹੈ।
ਅੱਛਾ, ਕੀ ਪ੍ਰੋਬਲਮ, ਮਤਲਬ ਕੰਨਾਂ 'ਚ ਕੀ ਪ੍ਰੋਬਲਮ?
ਕੰਨਾਂ ਦੀ ਮੈਂ ਪਹਿਲਾਂ ਮਸ਼ੀਨ ਲਾਈ ਸੀ ਅਤੇ ਸਾਰੇ ਡਾਕਟਰ ਕਹਿੰਦੇ ਸੀ ਜੀ ਮਸ਼ੀਨ ਲੱਗਣੀ ਆ, ਅਤੇ ਇੱਥੋਂ ਮੈਂ ਆਇਆ ਤਾਂ ਉਹ ਹੋਮੋਪੈਥਿਕ ਦੀ ਦਵਾਈ ਨਾਲ ਮੈਨੂੰ ਫਰਕ ਪਿਆ।
ਅੱਛਾ, ਤੋਂ ਫਰਕ ਪੈ ਗਿਆ।
ਮੈਂ ਤਾਂ ਫਰਕ ਪਿਆ ਮੈਨੂੰ।
ਨਹੀਂ, ਹੁਣ ਤਾਂ ਤੁਸੀਂ ਮਸ਼ੀਨ ਲਾਈ ਨਹੀਂ ਹੋਈ?
ਨਹੀਂ, ਮੈਂ ਲਾਈ ਆ ਮਸ਼ੀਨ ਇਹ ਜਿੱਦਣ ਦਾ ਟ੍ਰੀਟਮੈਂਟ ਸ਼ੁਰੂ ਕੀਤਾ ਉੱਦਣ ਹੀ ਮੈਂ ਲਾਈ ਆ, ਪਰ ਇਹਨਾਂ ਨੇ ਮੈਨੂੰ 6 ਮਹੀਨੇ ਟਾਈਮ ਦਿੱਤਾ ਸੀ ਅਤੇ 6 ਮਹੀਨਿਆਂ ਤੋਂ ਪਹਿਲਾਂ ਹੀ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
ਲਾਤੀ ਜੀ? ਅੱਛਾ, ਕਿੰਨੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ 75 ਸਾਲ ਦੀ।
75 ਸਾਲ ਦੀ ਤੁਹਾਡੀ ਉਮਰ ਹੈ, ਮਤਲਬ 75 ਸਾਲ ਦੀ ਉਮਰ 'ਚ ਤੁਹਾਡੇ ਮਸ਼ੀਨ ਉਤਰ ਗਈ?
ਮੈਂ ਲਾਤੀ ਫਿਰ, ਕਿਉਂਕਿ ਹੁਣ ਥੋੜ੍ਹਾ ਥੋੜ੍ਹਾ ਸੁਣਨ ਲੱਗ ਪਿਆ ਸੀ।
ਅੱਛਾ, ਠੀਕ।
ਸਮਝੇ ਕਿ ਨਹੀਂ?
ਮੈਂ ਤਾਂ ਬਹੁਤ ਹੌਲੀ ਬੋਲਦਾ, ਤੁਹਾਨੂੰ ਫਿਰ ਵੀ ਸੁਣਦਾ।
ਨਹੀਂ, ਇਹ ਜਿੰਨਾ ਤੁਸੀਂ ਬੋਲਦੇ ਇਹਨਾਂ ਤਾਂ ਮੈਂ ਵਧੀਆ ਮੈਂ ਸੁਣਦਾ, ਸਮਝ ਗਏ?
ਕੀ ਬਾਤ ਹੈ।
ਹਾਂ,
ਅੱਛਾ, ਇਸ ਤੋਂ ਪਹਿਲਾਂ ਜਦੋਂ ਮਸ਼ੀਨ ਲੱਗੀ ਹੋਈ ਸੀ, ਮਸ਼ੀਨ ਲੱਗੀ ਤੋਂ ਪਹਿਲਾਂ ਕੀ ਪ੍ਰੋਬਲਮ ਆਉਂਦੀਆਂ ਸੀ?
ਪਹਿਲਾਂ ਪ੍ਰੋਬਲਮ ਇੱਧਰਲਾ ਕੰਨ ਬਿਲਕੁਲ ਬੰਦ ਹੋ ਗਿਆ ਸੀ ਅਤੇ ਇਹ ਹੁਣ ਖੁੱਲ੍ਹ ਗਿਆ।
ਖੱਬੇ ਪਾਸਾ।
ਹਾਂ, ਖੱਬਾ ਪਾਸਾ। ਅਤੇ ਇੱਧਰ ਸੀਗਾ 75% ਠੀਕ ਸੀਗਾ ਅਤੇ ਹੁਣ ਇਹ ਦਵਾਈ ਪਾਉਂਦੇ ਆ, ਉਹਨਾਂ ਥੋੜ੍ਹਾ ਫਰਕ ਪੈਣਾ ਸ਼ੁਰੂ ਹੋਇਆ।
ਠੀਕ ਹੈ, ਫਰਕ ਪੈਣਾ ਸ਼ੁਰੂ।
ਹਾਂਜੀ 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 ਹਾਂਜੀ।
ਜੀ ਜੀ ਜੀ। ਅੱਛਾ, ਮਸ਼ੀਨ ਵਾਲਾ ਤਜਰਬਾ ਕੀ ਹੈ ਤੁਹਾਡਾ ਮਸ਼ੀਨ ਨਾਲ?
ਮਸ਼ੀਨ ਦਾ ਤਜਰਬਾ ਮੇਰੇ ਹਿਸਾਬ ਨਾਲ ਗਲਤ ਆ। ਉਹ ਬਬਲਿੰਗ ਦੇ ਦਿੰਦੀ ਆ ਅਤੇ ਉਹ ਲਾਉਣ ਦਾ ਕੋਈ ਫਾਇਦਾ ਨਹੀਂ ਉਹਦਾ।
ਬਬਲਿੰਗ ਕਿਵੇਂ ਜੀ?
ਮਤਲਬ ਜਿੱਦਾਂ ਤੁਸੀਂ ਗੱਲ ਕਰਦੇ ਆ ਅਤੇ ਉਹ ਗੱਲ ਕਰਦੇ ਕਰਦੇ ਆਵਾਜ਼ ਜਿਹੜੀ ਪੜਾਉਂਦੀ ਉੱਚੀ, ਕਦੀ ਨੀਵੀਂ ਹੋ ਗਈ, ਕਦੀ ਉੱਚੀ ਹੋ ਗਈ।
ਹਾਂਜੀ, ਉੱਚੀ ਹੋ ਜਾਂਦੀ।
ਉਹ ਮੇਰੇ ਤਜਰਬੇ ਮੁਤਾਬਕ ਮਸ਼ੀਨ ਜਿਹੜੀ ਨਾ ਬਹੁਤ ਸਹੀ ਨਹੀਂ।
ਅੱਛਾ, ਪਰ ਫਿਰ ਜਿਹੜੇ ਲੋਕਾਂ ਨੂੰ ਸੁਣਦਾ ਨਹੀਂ ਉਹਨਾਂ ਨੂੰ ਤਾਂ ਮਜਬੂਰੀ ਚ ਲਾਉਣੀ ਪੈਂਦੀ ਹੈ ਜੀ।
ਨਹੀਂ, ਉਹ ਵੀ ਮੈਨੂੰ ਕਈ ਬੰਦੇ ਮਿਲੇ ਆ, ਉਹ ਸਾਰੇ ਕਹਿੰਦੇ ਜੀ ਮਸ਼ੀਨ ਲਾਈ ਹੈ ਪਰ ਕੁਛ ਨਹੀਂ, ਉਹਦਾ ਫਾਇਦਾ ਕੋਈ ਨਹੀਂ।
ਅੱਛਾ ਜੀ। ਤੇ ਜੇ ਫਿਰ ਮਸ਼ੀਨ ਕਿਸੇ ਨੇ ਉਤਾਰਨੀ ਹੋਵੇ, ਜਿਵੇਂ ਤੁਸੀਂ ਉਤਾਰਤੀ ਮਸ਼ੀਨ?
ਹਾਂ, ਮੈਂ ਉਤਾਰਤੀ ਆ, ਮੇਰੇ ਘਰ ਪਈ ਆ ਹੁਣ, ਲਾਹ ਕੇ ਸਿੱਟਤੀ ਆ। ਉਹ ਮੈਂ 25,000 ਦੀ ਲਵਾਈ ਸੀ।
ਅੱਛਾ ਜੀ।
ਤਾਂ ਮੈਂ ਕੈਨੇਡਾ ਗਿਆ ਸੀ ਹੁਣ ਆਹ ਪਿਛਲੇ ਮਹੀਨੇ ਆਇਆ, ਉਹ ਉੱਥੇ 2 ਲੱਖ ਦੀ ਕਹਿੰਦੇ ਸੀ ਮਿਲਣੀ ਆ, ਅਤੇ ਉਹ ਮੈਂ ਲਾ ਕੇ ਦੇਖੀ, ਮੈਂ ਕਿਹਾ ਸੇਮ ਹੀ ਪੋਜੀਸ਼ਨ ਲੱਗਦੀ ਹੈ, ਮੈਂ ਕਿਹਾ ਲਾਉਣੀ ਨਹੀਂ ਮੈਂ।
ਅੱਛਾ ਜੀ। ਅੱਛਾ, ਉੱਥੇ ਵੀ ਨਹੀਂ ਲਈ ਤੁਸੀਂ?
ਮੈਂ ਲਈ ਨਹੀਂ ਉੱਥੇ।
ਓਕੇ। ਤੇ ਤੁਹਾਨੂੰ ਇੱਥੇ ਕਿੰਨਵੇਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਜਦੋਂ ਤੁਸੀਂ ਇੱਥੋਂ ਨੁਸਖਾ ਫਾਰਮੂਲਾ ਲੈ ਕੇ ਗਏ?
ਹਾਂ, ਮੈਨੂੰ ਜਦੋਂ ਮੈਂ ਇੱਥੋਂ ਲਿਆ ਤਾਂ ਮੈਨੂੰ ਹਫ਼ਤੇ ਦੇ ਵਿੱਚ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ।
ਕੀ ਫਰਕ ਪਿਆ? ਸਭ ਤੋਂ ਪਹਿਲਾਂ ਕਿਹੜਾ ਫਰਕ ਮਹਿਸੂਸ ਹੋਇਆ?
ਫਰਕ ਇਹ ਆ ਵੀ ਆਹ ਕੰਨ ਦੇ ਜਿਹੜੇ ਬੰਦ ਹੋਇਆ ਸੀ, ਇਹ ਖੁੱਲ੍ਹਣਾ ਸ਼ੁਰੂ ਹੋ ਗਿਆ।
ਹਾਂਜੀ। ਅੱਛਾ, ਫਿਰ ਜਵਾਕਾਂ ਨੂੰ ਦੱਸਿਆ ਵੀ ਮੈंने ਮਸ਼ੀਨ ਲਾ ਕੇ ਸਿੱਟਤੀ?
ਹਾਂ, ਨਹੀਂ, ਮੈਂ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ। ਮੈਂ ਮੇਰੇ ਫਰੈਂਡ ਅਸੀਂ ਸ਼ਾਮ ਨੂੰ ਸਵੇਰੇ ਸ਼ਾਮੀ ਸੈਰ ਕਰਨ ਜਾਈਦਾ, ਮੈਂ ਆਪਣੇ ਫਰੈਂਡਾਂ ਨੂੰ ਦੱਸਿਆ ਵੀ ਮੈਂ ਹੁਣ ਮਸ਼ੀਨ ਲਾਉਂਦਾ ਹੀ ਨਹੀਂ।
ਅੱਛਾ, ਚਲੋ ਇਹਨਾਂ ਦੇ ਦੋਸਤ ਵੀ ਇਹਨਾਂ ਦੇ ਨਾਲ ਹੀ ਆਏ ਨੇ।
ਇਹ ਮੇਰੇ ਦੋਸਤ ਨਾਲੇ ਆ।
ਅੱਛਾ ਅੱਛਾ ਜੀ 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 ਜੀ।
ਹਾਂ, ਇਹਨਾਂ ਨਾਲ ਗੱਲ ਕਰ ਲਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੁਣ ਠੀਕ ਸੁਣਦਾ ਇਹਨਾਂ ਨੂੰ?
ਹਾਂ, ਅੱਗੇ ਨਾਲੋਂ ਤਾਂ ਫਰਕ ਹੈ ਕਾਫੀ। ਅੱਗੇ ਤਾਂ ਸੁਣਦਾ ਨਹੀਂ ਸੀ, ਬਾਜਾਂ ਮਾਰੀ ਜਾਓ। ਹੁਣ ਹੁਣ ਸਾਨੂੰ ਥੋੜ੍ਹੇ ਜਿਹਾ ਬੱਚਾ
ਕਿੰਨੀਆਂ ਕਿੰਨੀਆਂ ਕੁ ਆਵਾਜ਼ਾਂ ਮਾਰਨੀਆਂ ਪੈਂਦੀਆਂ ਸੀ ਪਹਿਲਾਂ ਇਹਨਾਂ ਨੂੰ?
ਦੋ ਤਿੰਨ ਵਾਰੀ ਵੱਧ ਤਾਂ ਜੇ ਲਾਗੇ ਜਾ ਕੇ ਫੜਨਾ ਹੀ ਪੈਂਦਾ ਸੀ, ਫਿਰ ਮੁੜਿਆ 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 ਹੁਣ।
ਅੱਛਾ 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 ਅੱਛਾ। ਤੇ ਮਸ਼ੀਨ ਲਾਈ ਹੋਈ ਸੀ ਪਹਿਲਾਂ ਇਹਨਾਂ ਨੇ ਫਿਰ?
ਮਸ਼ੀਨ ਲਾਈ ਸੀ।
ਠੀਕ ਹੈ, ਠੀਕ ਹੈ। ਤੇ ਹੁਣ ਠੀਕ ਨੇ?
ਹੁਣ ਤਾਂ ਕਹਿੰਦੇ ਠੀਕ ਆ।
ਓਕੇ। ਤੇ ਫਿਰ ਅੱਜ ਤੁਸੀਂ ਵੀ ਆਏ ਹੋ ਆਪਣਾ ਟ੍ਰੀਟਮੈਂਟ ਲੈਣ?
ਹਾਂ, ਮੈਨੂੰ ਕਿਡਨੀ ਦੀ ਪ੍ਰੋਬਲਮ ਆ।
ਤੁਹਾਨੂੰ ਕੀ ਪ੍ਰੋਬਲਮ ਹੈ? ਕਿਡਨੀ ਦੀ ਪ੍ਰੋਬਲਮ ਹੈ। ਕੀ ਪ੍ਰੋਬਲਮ ਹੈ ਜੀ?
ਇੱਕ ਯੂਰਿਕ ਐਸਿਡ ਹੁੰਦਾ, ਕ੍ਰੀਏਟੀਨਾਈਨ, ਉਹ ਵਧਿਆ ਆ।
ਅੱਛਾ, ਕ੍ਰੀਏਟੀਨਾਈਨ ਵਧਿਆ ਹੋਇਆ ਤੁਹਾਡਾ। ਓਕੇ ਓਕੇ ਓਕੇ। ਚਲੋ, ਤੁਹਾਨੂੰ ਖਾਸ ਕਰਕੇ ਤੁਹਾਡੇ ਦੋਸਤ ਹੀ ਲੈ ਕੇ ਆਏ ਨੇ, jalandhar ਹੀ ਆਏ ਹੋ ਤੁਸੀਂ ਵੀ?
ਇਹ jalandhar ਬਣਾਇਆ, ਨਾਲ ਹੀ ਰਹਿੰਦੀ ਹੈ ਲਾਗੇ ਛਾਗੇ।
ਅੱਛਾ, ਪੱਕੇ ਜੋੜੀਦਾਰ ਹੋ।
ਪੱਕੇ ਜੋੜੀਦਾਰ ਆ।
ਜੀ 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 ਜੀ
ਦੋ ਕੁ ਬੰਦੇ ਹੋਰ ਵੀ ਤਿਆਰ ਹੋਏ, ਆਪੇ ਫਿਰ ਪੱਕੇ ਜੋੜੀਦਾਰ ਬਣ ਜਾਣ।
ਜੀ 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 ਜੀ। ਅੱਛਾ, ਤਿੰਨ ਚਾਰ ਉਹਨਾਂ ਨੂੰ ਕੀ ਪ੍ਰੋਬਲਮ ਹੈ?
ਤਿੰਨ ਚਾਰ ਬੰਦੇ ਉਹਨਾਂ ਨੂੰ ਵੀ ਕੰਨਾਂ ਦੀ ਪ੍ਰੋਬਲਮ, ਕੰਨਾਂ ਦੇ, ਉਹ ਵੀ ਉਹਨਾਂ ਨੇ ਦੇਖਿਆ, ਉਹ ਵੀ ਹੁਣ ਚਾਹੁੰਦੇ ਆ ਵੀ ਇੱਥੇ ਟ੍ਰੀਟਮੈਂਟ ਲਈਏ।
ਕੰਨਾਂ ਦੀ ਪ੍ਰੋਬਲਮ ਹੈ। ਅੱਛਾ, ਟ੍ਰੀਟਮੈਂਟ।
ਹਾਂ, ਇਹਨਾਂ ਦਾ ਵਿਵਹਾਰ ਵੀ ਚੰਗਾ ਆ ਔਰ ਟ੍ਰੀਟਮੈਂਟ ਵੀ ਸਹੀ ਹੈ ਇਹਨਾਂ ਦੀ।
ਜੀ ਜੀ ਜੀ। ਟ੍ਰੀਟਮੈਂਟ ਵੀ ਸਹੀ। ਜੀ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ, ਤਜਰਬੇ ਨੇ ਤੁਹਾਡੇ ਨਾਲ ਸਾਂਝੇ ਕਰਾਏ ਨੇ ਜੀ।
ਹੁਣ ਸਾਡੇ ਹੁਣ ਜਾਣ ਦੀ ਪ੍ਰੋਬਲਮ ਆ, ਇੱਥੇ ਹਸਪਤਾਲ ਜਿਹੜਾ ਨਾ ਇਹ ਦੂਰ ਆ, ਆਊਟ ਆਫ ਵੇ ਆ, ਇਹਦੀ ਪ੍ਰੋਬਲਮ ਸਾਨੂੰ ਹੈਗੀ ਹੈ।
ਕੋਈ ਗੱਲ ਨਹੀਂ। ਜੀ ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਹੁਣ ਡਾਕਟਰ ਸਾਹਿਬ ਨਾਲ ਇੱਕ ਵਾਰ ਮੁੜ ਤੋਂ ਅਸੀਂ ਜੁੜਦੇ ਹਾਂ, ਸਮਝਾਂਗੇ ਕਿ ਕਿਹੜੇ ਅਰਕਾਂ ਦੀ ਉਹ ਗੱਲ ਕਰਦੇ ਨੇ ਔਰ ਕਿਸ ਤਰੀਕੇ ਨਾਲ ਜਿਹੜਾ ਅਸੀਂ ਕਹਿ ਲਈਏ ਕਿ ਉਹਨਾਂ ਅਰਕਾਂ ਦਾ ਫਾਇਦਾ ਹੁੰਦਾ। ਅੱਛਾ ਡਾਕਟਰ ਸਾਹਿਬ, ਤੁਸੀਂ ਜਿਸ ਤਰੀਕੇ ਨਾਲ ਦੱਸਿਆ ਹੈਗਾ ਸਫੈਦੇ ਦੇ ਤੁਸੀਂ ਬੜੇ ਗੁਣ ਦੱਸੇ ਹੈਗੇ ਨੇ, ਸਫੈਦੇ ਦੇ ਤੇਲ ਦੇ ਬੜੇ ਗੁਣ ਦੱਸੇ ਹੈਗੇ ਨੇ। ਤੁਸੀਂ ਅਰਕਾਂ ਦੀ ਗੱਲ ਕਰ ਰਹੇ ਸੀ, ਜਿਹੜੀ ਅਰਕਾਂ ਦੀ ਗੱਲ ਤੁਸੀਂ ਕਹਿ ਰਹੇ ਸੀ ਤੁਹਾਨੂੰ ਅਸੀਂ ਕਲੀਨਿਕ ਜਾ ਕੇ ਹੀ ਸਮਝਾਵਾਂਗੇ। ਕਿਹੜੇ ਅਰਕ ਹੈਗੇ ਨੇ ਜੀ ਉਹ ਜਿਹੜੇ ਫਿਰ ਤੁਸੀਂ ਕੱਢਦੇ ਹੋ ਇਸ ਤਰ੍ਹਾਂ ਦੇ?
ਹਾਂਜੀ, ਸਾਡੇ ਕੋਲੇ ਨਾ ਅਰਕ ਪਏ ਨੇ ਆਹ ਜਿਹੜੇ ਅਸੀਂ ਦੇਖੋ ਹੁਣ ਤੇਲ ਬਾਰੇ ਤਾਂ ਮੈਂ ਬਹੁਤ ਸਮਝਾਤਾ ਲੋਕਾਂ ਨੂੰ, ਬਹੁਤ ਜਾਣਕਾਰੀ ਦੇਤੀ ਵੀ ਤੇਲ ਲਗਾ ਕੇ ਤੁਸੀਂ ਆਪਣੀਆਂ ਬਿਮਾਰੀਆਂ ਦਾ ਇਲਾਜ ਕਰ ਸਕਦੇ ਹੋ।
ਠੀਕ ਹੈ
ਲੇਕਿਨ ਜੇ ਤੁਸੀਂ ਤੇਲ ਦੇ ਨਾਲ ਤੁਹਾਨੂੰ ਪ੍ਰੋਪਰ ਆਰਾਮ ਨਹੀਂ ਮਿਲਦਾ ਜਾਂ ਸਲੋਅ ਮਿਲਦਾ, ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਫਾਸਟ ਰਿਜ਼ਲਟ ਲੈਣੇ ਨੇ, ਜੜ੍ਹ 'ਚੋਂ ਬਿਮਾਰੀ ਨੂੰ ਖਤਮ ਕਰਨਾ, ਦੇਖੋ ਇਹ ਤਾਂ ਹੋ ਗਿਆ ਬਾਹਰੀ ਪ੍ਰਯੋਗ ਜਿਹੜਾ ਤੇਲ ਦਾ ਸੀਗਾ।
ਜੀ, ਠੀਕ ਹੈ,
ਜਿਹੜੇ ਅੰਦਰੂਨੀ ਜਿਹੜੇ ਨੁਕਸ ਨੇ ਸਾਡੇ, ਜਿਹੜੇ ਫੇਫੜਿਆਂ 'ਚ ਲੰਗਸ ਦੇ ਵਿੱਚ ਇਨਫੈਕਸ਼ਨ ਹੋ ਗਈ ਜਾਂ ਤੁਹਾਨੂੰ ਪੁਰਾਣੀ ਸਾਈਨਸ ਦੀ ਪ੍ਰੋਬਲਮ ਹੋ ਗਈ, ਬਹੁਤ ਪੁਰਾਣੀ, ਤੁਸੀਂ ਜ਼ੁਕਾਮ ਰਹਿੰਦਾ, ਨਜ਼ਲਾ ਰਹਿੰਦਾ ਤੁਹਾਨੂੰ, ਉਹਦੇ ਲਈ ਸਾਡੇ ਕੋਲੇ ਜਿਹੜੇ ਨੇ ਇਹੀ ਦਰਖਤਾਂ ਦੇ, ਇਹਨਾਂ ਪੌਦਿਆਂ ਦੇ ਸਾਡੇ ਕੋਲੇ ਅਰਕ ਕੱਢੇ ਹੋਏ ਹੁੰਦੇ ਨੇ।
ਠੀਕ ਹੈ
ਅਸੀਂ ਇਹ ਬਿਮਾਰੀ ਅਕੋਰਡਿੰਗ ਅਸੀਂ ਇਹ ਜਿਹੜੇ ਅਰਕ ਨੇ ਅਸੀਂ ਲੋਕਾਂ ਨੂੰ ਦਿੰਦੇ ਹਾਂ।
ਜੀ ਜੀ ਜੀ।
ਜਿਹੜੇ ਇਹ ਅਰਕ ਨੇ ਜਦੋਂ ਅਸੀਂ ਦਿੰਦੇ ਹਾਂ ਫਰੂਕ ਸਾਹਿਬ, ਇਹ ਅੰਦਰਲੀਆਂ ਜਿਹੜੀਆਂ ਪ੍ਰੋਬਲਮਸ ਹੁੰਦੀਆਂ, ਅੰਦਰਲੀ ਜਿਹੜੀ ਇਨਫੈਕਸ਼ਨ ਹੁੰਦੀ ਆ ਉਹਨੂੰ ਠੀਕ ਕਰਦੀ ਆ। ਇਹ ਇੱਦਾਂ ਕਰਕੇ ਇੱਦਾਂ ਬੂੰਦਾਂ ਲੈਣੀਆਂ ਹੁੰਦੀਆਂ ਨੇ। ਆਹ ਦੇਖੋ,
ਅੱਛਾ,
ਬਹੁਤ ਸੌਖੀਆਂ ਨੇ ਲੈਣੀਆਂ, ਇਹ ਬਹੁਤ ਵਧੀਆ ਰਿਜ਼ਲਟ ਨੇ। ਕੋਈ ਇਹਨਾਂ ਦਾ ਟੇਸਟ ਨਹੀਂ ਹੁੰਦਾ, ਟੇਸਟ ਲੈਸ ਮੈਡੀਸਨ ਹੁੰਦੀ ਆ ਸਾਡੀ।
ਠੀਕ ਹੈ
ਕੋਈ ਵੀ ਬੱਚਾ, ਬਜ਼ੁਰਗ, ਕੋਈ ਵੀ ਉਮਰ ਦਾ ਇਹਨੂੰ ਲੈ ਸਕਦਾ।
ਜੀ ਜੀ
ਦੇਖੋ, 1 ਮਹੀਨੇ ਦੇ ਬੱਚੇ ਨੂੰ ਵੀ ਅਸੀਂ ਮੈਡੀਸਨ ਇਹ ਦੇ ਸਕਦੇ ਹਾਂ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ, ਕਿਸ ਤਰੀਕੇ ਨਾਲ ਤੁਹਾਡੇ ਨਾਲ ਰਾਬਤਾ ਕੀਤਾ ਜਾ ਸਕਦਾ?
ਹਾਂਜੀ, ਸਾਡਾ ਐਡਰੈਸ ਹੈਗਾ ਜੀ AP electro homeopathy hospital, Ramgarh road, near Anand Vihar colony. ਸਾਡਾ ਸਮਾਂ ਹੈਗਾ ਜੀ 10 ਤੋਂ 5 ਵਜੇ ਤੱਕ।
ਵੀਰਵਾਰ ਦੀ ਛੁੱਟੀ, ਸੰਡੇ ਨੂੰ 10 ਤੋਂ 3 ਵਜੇ ਤੱਕ। ਸਾਡੇ ਨੰਬਰ ਹੈਗੇ 7814699434, ਦੂਸਰਾ ਸਾਡਾ ਨੰਬਰ ਹੈ 99151 47604। ਦੋਨਾਂ ਤੇ ਕਿਸੇ ਤੇ ਵੀ ਸਾਡੇ ਸਟਾਫ ਨਾਲ ਗੱਲ ਕਰਕੇ ਅਪਾਇੰਟਮੈਂਟ ਲੈ ਕੇ ਸਾਨੂੰ ਤੁਸੀਂ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਨੀਲਗਿਰੀ ਦੇ ਤੇਲ ਨਾਲ ਆਪਣਾ ਦਿੱਕਤਾਂ ਪਰੇਸ਼ਾਨੀਆਂ ਕਾਫੀ ਹੱਦ ਤੱਕ ਹੱਲ ਕਰ ਸਕਦੇ ਹਾਂ। ਔਰ ਜੇਕਰ ਫਿਰ ਵੀ ਤੁਹਾਡਾ ਮਾਮਲਾ ਬਹੁਤ ਜ਼ਿਆਦਾ ਕ੍ਰਿਟੀਕਲ ਹੈਗਾ, ਕ੍ਰੋਨਿਕਲ ਹੈਗਾ, ਬਹੁਤ ਜ਼ਿਆਦਾ ਪਿਛਲੇ ਕਈ ਸਾਲਾਂ ਤੋਂ ਤੁਸੀਂ ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਨਾਲ ਦੋ ਦੋ ਚਾਰ ਚਾਰ ਹੋ ਰਹੇ ਹੋ, ਤਾਂ ਡਾਕਟਰ ਸਾਹਿਬ ਦਾ ਕਹਿਣਾ ਜੀ ਇਸ ਤਰ੍ਹਾਂ ਦੇ ਜਿਹੜੇ ਅਰਕ ਹੈਗੇ ਨੇ ਉਹ ਕਈ ਗੁਣਾ ਜ਼ਿਆਦਾ ਪਾਵਰਫੁਲ ਹੋ ਜਾਂਦੇ ਨੇ ਜਦੋਂ ਇਹਨਾਂ ਨੂੰ ਪ੍ਰੋਸੈਸਡ ਇੱਕ ਜਿਹੜਾ ਕੁਦਰਤੀ ਤਰੀਕਾ ਹੈਗਾ ਉਹਦੇ ਜ਼ਰੀਏ ਲੰਘਾਇਆ ਜਾਂਦਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਪਰ ਮੇਰੀ ਸਲਾਹ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਵੀਡੀਓ ਦੇ ਵਿੱਚ ਦਿਖਾਇਆ ਗਿਆ ਨੁਸਖਾ ਫਾਰਮੂਲਾ ਜੇਕਰ ਤੁਸੀਂ ਇਸਤੇਮਾਲ ਕਰਨਾ ਹੈ ਤਾਂ ਉਸ ਤੋਂ ਪਹਿਲਾਂ ਤੁਸੀਂ ਸੰਬੰਧਿਤ ਡਾਕਟਰ ਨਾਲ ਜ਼ਰੂਰ ਗੱਲਬਾਤ ਕਰਨੀ ਹੈ ਜਾਂ ਫਿਰ ਆਪਣੇ ਨੇੜਲੇ ਕਿਸੇ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਰਾਬਤਾ ਕਰਕੇ ਉਹਦੀ ਨਿਗਰਾਨੀ 'ਚ ਹੀ ਇਸ ਤਰ੍ਹਾਂ ਦੇ ਨੁਸਖੇ ਫਾਰਮੂਲੇ ਲੈਣੇ ਨੇ। ਧੰਨਵਾਦ।